ਕਸ਼ਮੀਰ ਸਿੰਘ ਗਰਚਾ, ਜੋ ਕਿ ਇਸ ਵਕਤ ਕਨੇਡਾ ਦੇ ਵਿੱਚ ਰਹਿੰਦੇ ਹਨ, ਉਹਨਾਂ ਵੱਲੋਂ ਵਾਤਾਵਰਨ ਨੂੰ ਸ਼ੁੱਧ ਰੱਖਣ ਦੇ ਲਈ ਆਪਣੇ ਖੇਤਾਂ ਦੇ ਵਿੱਚ ਜੋ ਕਿ ਆਕਸੀਜਨ ਦਿੰਦੇ ਹਨ, ਅਜਿਹੇ ਬੂਟੇ ਲਗਾਏ ਗਏ। ਉਹਨਾਂ ਦੇ ਪੁੱਤਰ ਤਜਿੰਦਰ ਸਿੰਘ, ਜੋ ਕਿ ਅਮਰੀਕਾ ਦੇ ਵਿੱਚ ਰਹਿੰਦੇ ਹਨ, ਉਹਨਾਂ ਬਾਰੇ ਤੇ ਸਾਰੇ ਜਾਣਦੇ ਹਨ ਕਿ ਉਹ ਲੋਕ ਭਲਾਈ ਦੇ ਲਈ, ਲੋਕ ਹਿੱਤਾਂ ਲਈ, ਧਾਰਮਿਕ ਸਥਾਨਾਂ ਲਈ ਕਿੰਨਾ ਦਾਨ ਪੁੰਨ ਕਰਦੇ ਸਨ। ਤਜਿੰਦਰ ਸਿੰਘ ਦੀ ਇੱਕ ਖਾਸੀਅਤ ਹੈ ਕਿ ਜਿੰਨਾ ਵੀ ਉਹ ਦਾਨ ਪੁੰਨ ਕਰਦੇ ਸਨ ਜਾਂ ਲੋਕਾਂ ਦੇ ਵਿਆਹ ਦੇ ਵਿੱਚ ਜਾਂ ਕੁੜੀਆਂ ਦੇ ਵਿਆਹ ਦੇ ਵਿੱਚ ਸਹਿਯੋਗ ਦਿੰਦੇ ਹਨ, ਉਹ ਕਦੀ ਵੀ ਉਹਨਾਂ ਦੇ ਘਰ ਤੱਕ ਨਹੀਂ ਜਾਂਦੇ। ਇਸ ਦਾ ਕਾਰਨ ਇਹ ਹੈ ਤਾਂ ਕਿ ਕਿਸੇ ਨੂੰ ਅਹਿਸਾਸ ਨਾ ਹੋਵੇ ਕਿ ਕਿਸੇ ਵਕਤ ਤਜਿੰਦਰ ਸਿੰਘ ਨੇ ਉਹਨਾਂ ਦੀ ਮਦਦ ਕੀਤੀ ਸੀ। ਵਾਕਿਆ ਹੀ ਇਸੇ ਤਰ੍ਹਾਂ ਕਸ਼ਮੀਰ ਸਿੰਘ, ਜੋ ਤਜਿੰਦਰ ਸਿੰਘ ਦੇ ਫਾਦਰ ਨੇ, ਉਹਨਾਂ ਵੱਲੋਂ ਬੇਸ਼ੱਕ ਵਿਦੇਸ਼ ਦੇ ਵਿੱਚ ਰਹਿੰਦੇ ਨੇ, ਪਰ ਉਹਨਾਂ ਦਾ ਪਿੰਡ ਦੇ ਨਾਲ, ਪੰਜਾਬ ਦੀ ਧਰਤੀ ਦੇ ਨਾਲ ਗੂੜ੍ਹਾ ਪਿਆਰ ਹੈ। ਵਾਤਾਵਰਨ ਦੀ ਸਮੱਸਿਆ ਨੂੰ ਦੇਖਦੇ ਹੋਏ ਉਹਨਾਂ ਨੇ ਆਪਣੇ ਪਿੰਡ ਵਿੱਚ, ਆਪਣੇ ਖੇਤਾਂ ਦੇ ਵਿੱਚ ਅਣਗਿਣਤ ਬੂਟੇ ਲਗਾਏ ਸਨ, ਤਾਂ ਜੋ ਵਾਤਾਵਰਨ ਜੋ ਅਸ਼ੁੱਧ ਹੋ ਰਿਹਾ ਹੈ, ਲੋਕਾਂ ਨੂੰ ਉਸ ਤੋਂ ਰਾਹਤ ਮਿਲ ਸਕੇ। ਔਰ ਉਹਨਾਂ ਨੇ ਇਹ ਵੀ ਕਿਹਾ ਹੈ ਕਿ ਜੇਕਰ ਹੋਰ ਵੀ ਕੋਈ ਬੂਟੇ ਲਗਵਾਉਣਾ ਚਾਹੇ ਤਾਂ ਅਸੀਂ ਲਗਵਾਉਣ ਨੂੰ ਤਿਆਰ ਹਨ। ਵਾਕਿਆ ਹੀ ਵਿਦੇਸ਼ ਦੇ ਵਿੱਚ ਰਹਿੰਦੇ ਹੋਏ ਕਸ਼ਮੀਰ ਸਿੰਘ ਗਰਚਾ ਵੱਲ ਦਾ ਇਹ ਉਪਰਾਲਾ ਜੋ ਕੀਤਾ ਗਿਆ ਹੈ, ਇੱਕ ਸ਼ਲਾਘਾਯੋਗ ਹੈ। ਕਿਰਪਾ ਕਰਕੇ ਇਸ ਵੀਡੀਓ ਨੂੰ ਦੇਖਦੇ ਸਾਰ ਹੀ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। Nawanshahr Doaba YouTube channel ਤੋਂ ਕੈਂਥ ਗਰਚਾ ਦੀ ਰਿਪੋਰਟ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ੍ਰੀ ਅਕਾਲ ਜੀ।
ਤੁਹਾਡਾ ਕੀ ਨਾਂ ਆ?
ਰਣਜੀਤ ਸਿੰਘ।
ਰਣਜੀਤ ਸਿੰਘ ਜੀ, ਪਿੰਡ ਆਪਣਾ ਕਿਹੜਾ ਆ?
ਗਰਚਾ।
ਗਰਚਾ ਪਿੰਡ ਆ। ਇਸ ਵਕਤ ਅਸੀਂ ਬਹਾਦਰਪੁਰ ਰੋਡ ਤੇ ਖੜੇ ਆ।
ਹਾਂਜੀ।
ਸਰਦਾਰ ਕਸ਼ਮੀਰ ਸਿੰਘ ਗਰਚਾ, ਜਿਨ੍ਹਾਂ ਦੇ ਲੜਕੇ ਤਜਿੰਦਰ ਸਿੰਘ ਗਰਚਾ, ਤਜਿੰਦਰ ਦਾ ਤਾਂ ਨਾਮ ਵੈਸੇ ਹੀ ਮਸ਼ਹੂਰ ਹੈਗਾ ਆ।
ਹਾਂਜੀ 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 ਹਾਂਜੀ।
ਤੇ ਇਹ ਜਿਹੜੇ ਖੇਤ ਆ, ਇਹਨਾਂ ਦੇ ਕਿੰਨੇ ਖੇਤ ਆ ਤੁਹਾਡੇ ਕੋਲ?
ਹਾਂ, ਖੇਤ ਹੈਗੇ ਸੋਲਾਂ ਖੇਤ।
ਨਹੀਂ, ਇਹ ਜਿੰਨੇ ਇਹ ਸਾਰੇ ਦੇ ਸਾਰੇ ਇਹਨਾਂ ਦੇ ਸੋਲਾਂ ਖੇਤ ਹੈ ਜਾਂ ਵੱਧ ਆ?
ਇਹਨੇ ਵੱਧ ਆ, ਬਾਕੀ ਉਧਰ ਆ।
ਅੱਛਾ, ਬਾਕੀ ਉੱਧਰ ਆ। ਤੁਹਾਡੇ ਕੋਲ ਜਿਹੜੇ ਸੋਲਾਂ ਖੇਤ ਹੈਗੇ ਆ, ਇਹ ਇਹਨਾਂ ਨੇ ਇਹਨਾਂ ਖੇਤਾਂ ਦੇ ਵਿੱਚ ਵਾਤਾਵਰਨ ਦੀ ਸੰਭਾਲ ਦੇ ਲਈ ਕਿੰਨੇ ਕੁ ਬੂਟੇ ਲਾਏ ਆ?
ਹਾਂ, ਪੰਜ ਸੌ ਬੂਟਾ ਲਾਇਆ।
ਇਸ ਬੂਟੇ ਦੇ ਵਿੱਚ ਬੂਟੇ ਕਿਹੜੇ ਆ, ਕੁਛ ਜੇ ਪਤਾ ਤੁਹਾਨੂੰ?
ਆ ਕੁਛ ਡੇਕਾਂ ਲਾਈਆਂ, ਕੁਛ ਹੋਰ ਆ ਕੋਈ ਪਹਾੜੀ ਬੂਟੇ। ਵਧੀਆ ਪਹਾੜੀ ਬੂਟੇ ਲਾਏ ਲਾਏ ਆ ਵਧੀਆ।
ਅੱਛਾ, ਪਹਾੜੀ ਬੂਟੇ ਵੀ ਲਾਏ ਆ? ਅੱਛਾ, ਉਹਨਾਂ ਨੇ ਮੈਨੂੰ ਵਿਦੇਸ਼ ਤੋਂ ਫੋਨ ਕੀਤਾ ਸੀ ਕਿ ਅਸੀਂ ਨਾ ਜਿਹੜੇ ਪਹਾੜੀ ਬੂਟੇ ਲਾਏ ਆ, ਉਹ ਬੂਟੇ ਮਹਿੰਗੇ ਬਹੁਤ ਆ।
ਦੇਣਾ ਆਵੇ। ਹਾਂ, ਮਹਿੰਗੇ ਆਏ ਆ, ਡੇਢ ਡੇਢ ਸੌ ਦਾ ਬੂਟਾ ਇੱਕ ਲੱਗਾ।
ਹਾਂ, ਉਹ ਕਹਿੰਦੇ ਵੀ ਉਹ ਜਿਹੜੇ ਬੂਟੇ ਮਹਿੰਗੇ ਆਏ ਆ, ਉਹ ਆਕਸੀਜਨ ਦਿੰਦੇ ਆ।
ਹਾਂ, ਆਕਸੀਜਨ ਦਿੰਦੇ ਆ, ਵਧੀਆ ਬੂਟੇ ਲਾਏ ਸੀ, ਥੋੜ੍ਹੇ ਹਰੇ ਹੋਏ ਆ, ਥੋੜ੍ਹੇ ਸੁੱਕ ਕੇ ਆਪਾਂ ਬੂਟੇ ਹੋਰ ਲਾਤੇ ਆ।
ਅੱਛਾ, ਇਹਨੂੰ ਪਾਣੀ ਪੂਣੀ ਵੀ ਆਉਂਦਾ ਰਹਿੰਦਾ?
ਨਹੀਂ, ਪਾਣੀ ਆਉਂਦਾ, ਪਾਣੀ ਜਦੋਂ ਫਸਲ ਨੂੰ ਲੱਗਦਾ ਉਦੋਂ ਵੀ ਲੱਗਦਾ ਆ, ਫੇਰ ਟੈਂਚੀ ਨਾਲ ਉੱਦਾਂ ਵੀ ਲੱਗਦਾ।
ਨਹੀਂ, ਤੁਹਾਨੂੰ ਕੋਈ ਇਤਰਾਜ਼ ਤਾਂ ਨਹੀਂ ਕਿ ਤੁਸੀਂ ਤਾਂ ਲੈ ਆਏ ਹੋ, ਹਾਲੇ ਤੇ ਲਿਆਓ ਆ?
ਨਹੀਂ, ਸਾਨੂੰ ਕੋਈ ਇਤਰਾਜ਼ ਨਹੀਂ ਹੈਗਾ, ਵਧੀਆ ਆ।
ਵੀ ਵਾਤਾਵਰਨ ਗਿਆ, ਹਵਾ ਵੀ ਤਾਂ ਤੁਹਾਨੂੰ ਵੀ ਤਾਂ ਸ਼ੁੱਧ ਆਣੀ ਆ।
ਹਾਂ, ਅਸੀਂ ਵੀ ਛਾਵੇਂ ਖਾਣਾ ਹੀ ਆ।
ਨਹੀਂ, ਜਿਹੜੀ ਇਹਦੀ ਆਕਸੀਜਨ ਗੈਸ ਆਣੀ ਆ, ਹਵਾ ਆਣੀ ਆ, ਉਹ ਤਾਂ ਸਾਰਿਆਂ ਨੂੰ ਹੀ ਆਣੀ ਹੈਗੀ ਆ।
ਹਾਂ ਹਾਂ, ਸਭ ਨੂੰ ਆਉਣੀ ਆ। ਹਾਂ, ਸਾਨੂੰ ਨਹੀਂ ਕੋਈ ਇਤਰਾਜ਼ ਹੈਗਾ।
ਅੱਛਾ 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 ਅੱਛਾ।
ਅਸੀਂ ਤਾਂ ਪਾਣੀ ਕੱਲ੍ਹ ਲਾ ਕੇ ਪਾਣੀ ਪਾਇਆ, ਹੁਣ ਫੇਰ ਪਰਸੋਂ ਚੌਥੇ ਨੂੰ ਫੇਰ ਪਾਣੀ ਪਾਉਣਾ, ਹਰੇ ਹੋ ਜਵੇ।
ਓਕੇ, ਉਹ ਤਾਂ ਵਿਦੇਸ਼, ਉਹ ਵਿਦੇਸ਼ 'ਚ ਕਸ਼ਮੀਰ ਸਿੰਘ ਕਿਹੜੀ ਜਗ੍ਹਾ ਰਹਿੰਦੇ ਆ?
ਉਹ ਕ ਕਨੇਡਾ 'ਚ ਰਹਿੰਦੇ ਆ।
ਕਨੇਡਾ ਕੀ? ਤੇ ਮੁੰਡਾ ਤਜਿੰਦਰ ਸਿੰਘ ਅਮਰੀਕਾ 'ਚ ਰਹਿੰਦਾ ਆ, ਹਨਾ?
ਉਹ ਅਮਰੀਕਾ 'ਚ ਰਹਿੰਦਾ ਜੀ। ਹਾਂਜੀ।
ਤੇ ਇਹ ਉਪਰਾਲਾ ਜਿਹੜਾ ਉਹਨਾਂ ਨੇ ਕੀਤਾ ਕਿੰਨਾ ਕੁ ਵਧੀਆ ਲੱਗਾ?
ਨਹੀਂ, ਬਹੁਤ ਵਧੀਆ ਲੱਗਾ ਆ, ਵਧੀਆ ਆ।
ਠੀਕ, ਤੁਹਾਡਾ ਕੀ ਨਾਂ ਆ?
ਪ੍ਰਕਾਸ਼ ਰਾਮ ਜੀ।
ਪ੍ਰਕਾਸ਼ ਰਾਮ ਜੀ, ਤੁਸੀਂ ਇੱਥੇ ਕਿੱਥੇ ਰਹਿੰਦੇ ਆ?
ਕਸ਼ਮੀਰ ਅੰਕਲ ਦੇ ਘਰ 'ਤੇ ਜੀ।
ਅੱਛਾ, ਕਸ਼ਮੀਰ ਅੰਕਲ ਜਿਨ੍ਹਾਂ ਨੇ ਬੂਟੇ ਲਾਏ ਆ, ਹਨਾ?
ਹਾਂਜੀ।
ਇਹ ਕਿੰਨੇ ਕੁ ਬੂਟੇ ਲਾਏ ਆ ਹੁਣ ਜਿਹੜੇ ਇਹ ਹੁਣ ਇਸ ਵਾਰ ਲਾਏ ਆ?
ਇਸ ਵਾਰੀ ਦੋ ਸੌ ਕੇ ਨੇੜੇ ਤੇੜੇ ਬੂਟੇ ਲਾਏ ਆ ਜੀ।
ਇਹਨਾਂ ਬੂਟਿਆਂ ਦੇ ਵਿੱਚ ਕੋਈ ਫਲ ਫਰੂਟ ਵਾਲੇ ਜਾਂ ਕਿਹੜੇ ਕਿੱਦਾਂ ਦੇ ਬੂਟੇ ਆ?
ਜੀ ਇਹ ਹੁਣ ਡੇਕਾਂ ਲਾਈਆਂ ਦੋ ਸੌ ਬੂਟੇ ਅਤੇ ਫਲ ਫਰੂਟ ਦੇ ਘਰ ਦੇ ਅੰਦਰ ਆ ਜੀ।
ਘਰ ਦੇ ਅੰਦਰ। ਉਹ ਜਿਹੜੇ ਫਲ ਫਰੂਟ ਦੇ ਬੂਟੇ ਆ ਉਹ ਦਿਖਾ ਸਕਦੇ ਆ ਸਾਨੂੰ?
ਹਾਂਜੀ। ਹਾਂਜੀ, ਆ ਜਾਓ ਜੀ।
ਤੇ ਅੰਦਰ ਜਾ ਕੇ ਦੇਖਦੇ ਆ ਕਿ ਕਿਹੜੇ ਬੂਟੇ ਹੋਰ ਹਜੇ ਜਿਹੜੇ ਲੱਗੇ ਆ ਜਾਂ ਪਏ ਹੈਗੇ ਆ ਵਾਤਾਵਰਨ ਨੂੰ ਸੰਭਾਲ। ਔਰ ਅਸੀਂ ਹੁਣ ਅੰਦਰ ਜਾ ਰਹੇ ਆ, ਦੇਖਦੇ ਆ ਕਿ ਹੋਰ ਬੂਟੇ ਜਿਹੜੇ ਆ ਕਿਹੜੇ ਜਿਹੜੇ ਆ ਲਗਾਏ ਗਏ ਨੇ। ਇਹ ਤੇ ਵਿਦੇਸ਼ ਦੇ ਵਿੱਚ ਰਹਿੰਦੇ ਆ, ਪਰ ਉਹਨਾਂ ਦਾ ਮੈਨੂੰ ਕਸ਼ਮੀਰ ਭਾਜੀ ਹੁਣਾਂ ਦਾ ਫੋਨ ਆਇਆ ਸੀ ਕਿ ਇਹ ਖਬਰ ਲਵਾਉਣ ਦਾ ਮਤਲਬ ਇਹ ਨਹੀਂ ਹੈਗਾ ਕਿ ਅਸੀਂ ਆਪਣੀ ਕੋਈ ਪ੍ਰਸਿੱਧੀ ਹਾਸਲ ਕਰਨਾ ਚਾਹੁੰਦੇ ਆ ਜਾਂ ਸਾਡੀ ਕੋਈ ਚਰਚਾ ਹੋਵੇ। ਖਬਰ ਲਵਾਉਣ ਦਾ ਮਤਲਬ ਸਿਰਫ ਇੰਨਾ ਕੁ ਹੈਗਾ ਵੀ ਜਿੰਨੇ ਵੀ ਹੋਰ ਕਿਸਾਨ ਹੈਗੇ ਆ ਉਹ ਆਪਣੇ ਘਰਾਂ ਦੇ ਵਿੱਚ ਜਾਂ ਜਿੱਥੇ ਵੀ ਜਗ੍ਹਾ ਮਿਲਦੀ ਹੈਗੀ ਆ ਵਾਤਾਵਰਨ ਦੀ ਸ਼ੁੱਧਤਾ ਰੱਖਣ ਦੇ ਲਈ ਜਿਹੜੇ ਆ ਉਹ ਬੂਟੇ ਆਪਣੇ ਖੇਤਾਂ ਦੇ ਆਲੇ ਦੁਆਲੇ ਜਿਹੜੇ ਆ ਉਹ ਜ਼ਰੂਰ ਲਵਾਉਣ। ਆਓ ਹੋਰ ਜਾਣਕਾਰੀ।
ਹੈ ਜੀ।
ਅੱਛਾ।
ਅਤੇ ਦੋ ਅਮਰੂਦ ਦੇ ਬੂਟੇ ਹੈਗੇ ਆ ਅਤੇ ਇੱਕ ਨਿੰਬੂ ਦਾ ਅਤੇ ਤਿੰਨ ਬੂਟੇ ਅੰਬ ਦੇ ਹੈਗੇ ਆ ਜੀ ਅਤੇ ਇੱਕ ਬੂਟਾ ਲੀਚੀ ਦਾ ਆ ਅਤੇ ਦੋ ਬੂਟੇ ਚੀਕੂ ਦੇ ਆ ਜੀ।
ਹਾਂ। ਅੱਛਾ। ਅੱਛਾ। ਆਹ ਤੁਸੀਂ ਦੇਖ ਪਾ ਰਹੇ ਹੈਗੇ ਆ ਕਿ ਜਿਹੜੇ ਬੂਟੇ ਹੈਗੇ ਘਰ ਦੇ ਵਿੱਚ ਵੀ ਇਹਨਾਂ ਨੇ ਉਹੀ ਮਾਹੌਲ ਰੱਖਿਆ ਹੋਇਆ ਆ ਕਿ ਹ- ਹਰਿਆਲੀ ਜਿਹੜੀ ਆ ਇਹ ਜਿੱਥੇ ਇਹਨਾਂ ਦੇ ਘਰ ਦੇ ਵਿੱਚ ਉਹ ਜਿਹੜਾ ਵਾਤਾਵਰਨ ਨੂੰ ਸ਼ੁੱਧ ਰੱਖਦੇ ਆ ਇਹ ਬੂਟੇ ਤੁਸੀਂ ਦੇਖ ਪਾ ਰਹੇ ਹੋ, ਇਹਨਾਂ ਨੇ ਆਪਣੇ ਕੋਠੀ ਦੇ ਅੰਦਰ ਜਿਹੜੇ ਲਗਾਏ ਹੈਗੇ ਆ, ਉੱਥੇ ਹੀ ਜਿਹੜੇ ਇਹਨਾਂ ਦੇ ਖੇਤਾਂ ਦੇ ਵਿੱਚ ਹੈਗੇ ਆ, ਤੁਹਾਡੀ ਗੱਲਬਾਤ ਵੀ ਕਰਾਈ ਸੀਗੀ, ਖੇਤਾਂ ਦੇ ਵਿੱਚ ਵੀ ਇੰਨੇ ਜ਼ਿਆਦਾ ਬੂਟੇ ਲਗਾਏ ਹੋਏ ਆ। ਜਦੋਂ ਇਹਨਾਂ ਦਾ ਮੈਨੂੰ ਵਿਦੇਸ਼ ਤੋਂ ਬਾਹਰੋਂ ਫੋਨ ਆਇਆ ਸੀ ਕਸ਼ਮੀਰ ਭਾਜੀ ਹੋਣਾ ਦਾ, ਮੈਂ ਪੁੱਛਿਆ ਵੀ ਇਹ ਜਿਹੜੇ ਬੂਟੇ ਲਗਾਏ ਆ ਇਹਦੇ ਪਿੱਛੇ ਕਾਰਨ ਕੀ ਹੈਗਾ, ਤੇ ਉਹਨਾਂ ਨੇ ਇੱਕੋ ਕਾਰਨ ਮੈਨੂੰ ਦੱਸਿਆ ਵੀ ਇਹ ਬੂਟੇ ਅਸੀਂ ਤਾਂ ਲਵਾਏ ਆ ਕਿ ਜਿਹੜਾ ਮਾਹੌਲ ਹੈਗਾ ਆ, ਜਿਹੜਾ ਵਾਤਾਵਰਨ ਆ, ਸਾਹ ਲੈਣ ਦੇ ਵਿੱਚ ਬੜੀ ਔ- ਔਖ ਆਉਂਦੀ ਆ, ਬੜੀ ਮੁਸ਼ਕਲ ਪੇਸ਼ ਹੁੰਦੀ ਹੈਗੀ ਆ। ਇਸ ਕਰਕੇ ਮੈਂ ਸੋਚਿਆ ਕਿ ਬੇਸ਼ੱਕ ਮੈਂ ਵਿਦੇਸ਼ ਦੇ ਵਿੱਚ ਰਹਿੰਦਾ ਆ, ਪਰ ਪਿੰਡ ਦੇ ਵਿੱਚ ਜਿਨ੍ਹਾਂ ਨੂੰ ਇਹ ਜ਼ਮੀਨ ਦਿੱਤੀ ਹੋਈ ਆ ਜਾਂ ਜਿਹੜੇ ਮੇਰੇ ਘਰ ਦੇ ਵਿੱਚ ਰਹਿ ਰਹੇ ਹੈਗੇ ਆ, ਉਹਨਾਂ ਨੂੰ ਇਹ ਜ਼ਿੰਮੇਵਾਰੀ ਸੌਂਪ ਦਿੱਤੀ ਆ ਕਿ ਪੈਸੇ ਦੀ ਤੁਸੀਂ ਬਿਲਕੁਲ ਚਿੰਤਾ ਨਾ ਕਰਨਾ, ਸਾਰਾ ਪੈਸਾ ਮੇਰੇ ਵੱਲੋਂ ਆਊਗਾ ਬਾਹਰੋਂ, ਪਰ ਤੁਸੀਂ ਪਿੰਡ ਦੇ ਵਿੱਚ ਕੋਸ਼ਿਸ਼ ਕਰੋ ਕਿ ਜੇ ਹੋਰ ਵੀ ਕਿਤੇ ਲਾਣੇ ਹੋਣ ਤਾਂ ਇਹ ਜਿਹੜੇ ਬੂਟੇ ਹੈਗੇ ਆ, ਮਤਲਬ ਸ਼ੁੱਧ ਸ਼ੁੱਧ ਹਵਾ ਆਵੇ, ਇਹ ਬੂਟੇ ਜ਼ਰੂਰ ਲਗਵਾਓ। ਅਸੀਂ ਵੀ Nawanshahr Doaba channel YouTube channel ਨੇ ਆਪਣੀ ਜ਼ਿੰਮੇਵਾਰੀ ਨੂੰ ਸਮਝਦੇ ਹੋਏ ਇਹ ਜਿਹੜੀ ਆ ਅਸੀਂ ਜਿਹੜੀ ਆ ਖਬਰ ਜਿਹੜੀ ਆ ਇਹ ਲਗਾ ਰਹੇ ਹੈਗੇ ਆ। ਕੋਈ ਇਸ ਦੇ ਪਿੱਛੇ ਇਹ ਮਕਸਦ ਨਹੀਂ ਹੈਗਾ ਕਿ ਇਹ ਮੇਰੇ ਮਿੱਤਰ ਦਾ ਘਰ ਆ ਜਾਂ ਮੇਰੇ ਮਿੱਤਰ ਦੋਸਤ ਨੇ। ਅਸੀਂ ਤਾਂ ਹੋਰ ਵੀ ਜਿਹੜੇ ਕਿਸਾਨ ਅਜਿ ਅਜਿਹਾ ਉਪਰਾਲਾ ਕਰਦੇ ਨੇ, ਉਹ ਸਾਨੂੰ ਬੁਲਾ ਸਕਦੇ ਆ, ਸਾਨੂੰ ਫੋਨ ਕਰ ਸਕਦੇ ਆ। ਜੋ ਵਾਤਾਵਰਨ ਨੂੰ ਸ਼ੁੱਧ ਰੱਖਣ ਦੇ ਲਈ ਇਹੋ ਜਿਹਾ ਉਪਰਾਲਾ ਕਰਦੇ ਨੇ, ਅਸੀਂ ਉਹਨਾਂ ਦੀ ਸਾਰਿਆਂ ਦੀ ਜਿਹੜੀ ਖਬਰ ਆ ਲਾਉਣ ਨੂੰ ਤਿਆਰ ਆ। ਸਕਰੀਨ ਦੇ ਦਿੱਤੇ ਹੋਏ ਨੰਬਰ 'ਤੇ ਤੁਸੀਂ ਕੰਟੈਕਟ ਕਰ ਸਕਦੇ ਹੋ, ਅਠਾਨਵੇਂ ਸੱਤ ਸੌ ਤਰੇਹਠ ਉਣਾਸੀ ਚਾਰ ਸੌ ਨੜਿਨਵੇਂ, ਅਠਾਨਵੇਂ ਸੱਤ ਸੌ ਤਰੇਹਠ ਉਣਾਸੀ ਚਾਰ ਸੌ ਨੜਿਨਵੇਂ ਮੇਰੇ ਫੋਨ ਨੰਬਰ 'ਤੇ ਤੁਸੀਂ ਗੱਲ ਕਰ ਸਕਦੇ ਹੋ। ਜੋ ਵੀ ਵਾਤਾਵਰਨ ਨੂੰ ਸ਼ੁੱਧ ਰੱਖਣ ਦੇ ਲਈ ਅੱਗੇ ਆਏਗਾ, ਅਸੀਂ ਉਹਨਾਂ ਦੀ ਖਬਰ ਲਾਵਾਂਗੇ। Nawanshahr Doaba YouTube channel ਤੋਂ ਚੀਫ ਐਡੀਟਰ ਕਸ਼ਮੀਰ ਲਾਲ ਕੈਂਤ ਗਰਚਾ ਦੀ ਵਿਸ਼ੇਸ਼ ਰਿਪੋਰਟ। ਦੇਖ ਪਾ ਰਹੇ ਹੋ, ਬੂਟੇ ਜਿਹੜੇ ਆ ਇਹ ਹੁਣੇ ਲਗਾਏ ਨੇ ਔਰ ਆ ਬੂਟੇ ਤੁਸੀਂ ਦੇਖ ਪਾ ਰਹੇ ਹੋ। ਵੈਸੇ ਤਾਂ ਕਾਫੀ ਕਈ ਬੂਟੇ ਜਿਹੜੇ ਆ ਉਹ ਕਾਫੀ ਵੱਡੇ ਵੱਡੇ ਵੀ ਹੋ ਚੁੱਕੇ ਨੇ ਔਰ ਸਾਡੀ ਹਮੇਸ਼ਾ ਕੋਸ਼ਿਸ਼ ਰਹੀ ਆ ਔਰ ਜਿੱਥੋਂ ਤੱਕ ਵੀ ਨਜ਼ਰ ਜਾਏਗੀ ਨਾ ਤੁਹਾਡੀ, ਦੂਰ ਤੱਕ ਜਿਹੜਾ ਖੇਤ ਹੈਗਾ ਆ ਇਹਨਾਂ ਦਾ, ਕਾਫੀ ਦੂਰ ਤੱਕ ਹਰ ਜਗ੍ਹਾ ਬੂਟੇ ਹੀ ਬੂਟੇ ਨਜ਼ਰ ਆਉਣਗੇ।